ਕਲਗੀਧਰ ਪਾਤਸ਼ਾਹ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਸ ਵਕਤ ਭਾਈ ਜੈਤਾ ਜੀ ਦੇ ਕੋਲੋਂ ਪੁੱਛਿਆ ਕਿ ਜਿਸ ਵਕਤ ਪਿਤਾ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਹੋਈ, ਉਸ ਵਕਤ ਦਿੱਲੀ ਦੇ ਵਿੱਚ ਕਿੰਨੇ ਕੁ ਸਿੱਖ ਸਨ? ਭਾਈ ਜੈਤਾ ਜੀ ਨੇ ਜਵਾਬ ਦਿੱਤਾ, ਆਖਣ ਲੱਗੇ, ਪਾਤਸ਼ਾਹ ਜੀ, ਬਹੁਤ ਸਾਰੇ ਲੋਕਾਂ ਦੀ ਭੀੜ ਸੀ, ਪਰ ਪਤਾ ਨਹੀਂ ਚੱਲ ਰਿਹਾ ਸੀ ਵੀ ਕੌਣ ਸਿੱਖ ਹੈ, ਕੌਣ ਗੈਰ ਸਿੱਖ ਹੈ। ਕਿ ਜਿਸ ਤਰ੍ਹਾਂ ਸਤਿਗੁਰਾਂ ਨੇ ਜੋ ਇਹ ਦਰਸਾਇਆ ਕਿ ਜਦ ਵੀ ਕੋਈ ਭੀੜ ਪੈਂਦੀ ਹੈ, ਉਸ ਵਕਤ ਸਾਨੂੰ ਸ਼ਾਂਤੀ ਨਾਲ, ਕ੍ਰਾਂਤੀ ਦੇ ਨਾਲ, ਹਰ ਤਰੀਕੇ ਦੇ ਨਾਲ, ਜ਼ਬਰ ਨਾਲ, ਸਬਰ ਨਾਲ, ਜਿਵੇਂ ਵੀ ਹੋ ਸਕੇ ਉਹਦਾ ਮੁਕਾਬਲਾ ਕਰਨਾ ਚਾਹੀਦਾ ਹੈ। ਜ਼ੁਲਮ ਕਰਨਾ ਵੀ ਪਾਪ ਹੈ, ਜ਼ੁਲਮ ਜਰਨਾ ਵੀ ਪਾਪ ਹੈ। ਇਹ ਸਾਰੇ ਹਿੰਦੁਸਤਾਨ ਦੇ ਵਾਸੀਆਂ ਨੂੰ ਰਿਣੀ ਹੋਣਾ ਚਾਹੀਦਾ ਹੈ ਪਾਤਸ਼ਾਹ ਜੀ ਦਾ, ਕਿਉਂਕਿ ਇਹ ਮਹਾਰਾਜ ਜੀ ਨਾ ਸ਼ਹਾਦਤ ਦਿੰਦੇ, ਅੱਜ ਹਿੰਦੁਸਤਾਨ ਦੀ ਤਸਵੀਰ ਕੁਝ ਹੋਰ ਹੋਣੀ ਸੀ।
ਦੇ ਸਾਰੇ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਜਿਸ ਤਰ੍ਹਾਂ ਕਿ ਅਸੀਂ ਆਪ ਜੀ ਦੇ ਨਾਲ ਹਮੇਸ਼ਾ ਹੀ ਕਮਿਟਮੈਂਟ ਕਰਦੇ ਹਾਂ ਕਿ ਅਸੀਂ ਹਮੇਸ਼ਾ ਸਿੱਖ ਕੌਮ ਦੇ ਪਤਵੰਤੇ ਸੱਜਣ, ਵਿਦਵਾਨ, ਲਿਖਾਰੀ ਮਹਿਮਾਨ ਦੇ ਰੂਪ 'ਚ ਲੈ ਕੇ ਆਵਾਂਗੇ। ਇਸ ਵਕਤ ਸਾਡੇ ਵਿਚਕਾਰ ਉਪਸਥਿਤ ਹਨ ਸਿੰਘ ਸਾਹਿਬ ਬਲਵਿੰਦਰ ਸਿੰਘ ਜੀ, ਹੈੱਡ ਗ੍ਰੰਥੀ sri Darbar Sahib amritsar. ਆਪ ਜੀ ਸੇਵਾ ਕਰ ਰਹੇ ਹਨ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ, ਸ਼ਹੀਦੀ ਸ਼ਤਾਬਦੀ ਦੇ ਸੰਬੰਧ ਵਿੱਚ, ਜਿਹੜਾ nagar kirtan ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਤੇ ਧਰਮ ਪ੍ਰਚਾਰ ਕਮੇਟੀ ਵੱਲੋਂ ਧੂਬਰੀ ਸਾਹਿਬ ਤੋਂ ਆਰੰਭ ਕੀਤਾ ਹੋਇਆ ਹੈ। ਇਹ ਲਗਭਗ ਤੇਈ ਸਟੇਟਾਂ ਵਿੱਚੋਂ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਤੇਈ ਨਵੰਬਰ ਨੂੰ ਸੰਮਿਲਿਤ ਹੋਵੇਗਾ। ਇਸ ਸੰਬੰਧ ਦੇ ਵਿੱਚ ਭਾਈ ਸਾਹਿਬ ਜੀ ਆਪਣੀ ਸੇਵਾਵਾਂ ਲਗਾਤਾਰ ਦੇ ਰਹੇ ਹਨ, ਕੰਟੀਨਿਊ ਦੇ ਰਹੇ ਹਨ, ਨਾਲ ਨਾਲ nagar kirtan ਦੇ ਚੱਲ ਰਹੇ ਹਨ। ਅਸੀਂ ਉਹਨਾਂ ਨੂੰ ਜ਼ਿਆਦਾ ਸਵਾਲ ਜਵਾਬ ਨਹੀਂ ਕਰਾਂਗੇ ਤੇ ਨਾ ਸਾਡੀ ਹਿੰਮਤ ਹੈ ਉਹਨਾਂ ਦੇ ਅੱਗੇ ਕੋਈ ਸਵਾਲ ਰੱਖਣ ਦੀ। ਅਸੀਂ ਸਿਰਫ ਬੇਨਤੀ ਵਜੋਂ ਇਹ ਜਾਣਨਾ ਜ਼ਰੂਰ ਕਰਾਂਗੇ, ਭਾਈ ਸਾਹਿਬ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਵੇਲੇ ਗੁਰੂ ਗੋਬਿੰਦ ਸਿੰਘ ਜੀ ਕੋਲ ਭਾਈ ਜੈਤਾ ਜੀ ਸੀਸ ਲੈ ਕੇ ਆਏ ਸੀ। ਗੁਰੂ ਸਾਹਿਬ ਨੇ ਪੁੱਛਿਆ ਸੀ, ਜਿਸ ਸਮੇਂ ਗੁਰੂ ਸਾਹਿਬ ਨੂੰ ਸ਼ਹੀਦੀ ਦਿੱਤੀ ਜਾ ਰਹੀ ਸੀ, ਉਦੋਂ ਜਿਹੜਾ ਭੀੜ ਇਕੱਠੀ ਸੀਗੀ, ਜਿਹੜੀ ਦੇਖ ਰਹੀ ਸੀ, ਉਹਨਾਂ ਵਿੱਚ ਸਾਡੇ ਸਿੰਘ ਕਿੰਨੇ ਸੀਗੇ? ਉਹਨਾਂ ਨੇ ਕਿਹਾ, ਸਿੰਘ ਜ਼ਰੂਰ ਹੋਣਗੇ, ਪਰ ਸਾਨੂੰ ਕੋਈ ਉਹਦੀ ਜਾਣ ਪਹਿਚਾਣ ਨਹੀਂ ਹੋਈ ਸੀ, ਕਿਉਂਕਿ ਕੋਈ ਚਿੰਨ੍ਹ ਜਾਂ ਕੋਈ ਸਾਡਾ ਚਿਹਰਾ ਨਿਰਧਾਰਤ ਨਹੀਂ ਸੀਗਾ। ਅੱਜ ਤਿੰਨ ਸੌ ਪੰਜਾਹ ਸਾਲਾਂ ਬਾਅਦ ਉਸੇ ਸ਼ਹਾਦਤ ਦਾ ਅਸੀਂ ਸ਼ਤਾਬਦੀ ਪੁਰਬ ਮਨਾ ਰਹੇ ਹਾਂ, ਪਰ ਅੱਜ ਠਾਠਾਂ ਮਾਰਦਾ ਸਿੱਖਾਂ ਦਾ ਇਕੱਠ ਜਿਹੜਾ ਹੈ, ਉਹ ਗੁਰੂ ਸਾਹਿਬ ਜੀ ਦੀ ਸ਼ਤਾਬਦੀ ਦਾ ਜਿਹੜਾ ਹੈ ਮਾਣ ਕਰ ਰਿਹਾ ਹੈ, ਗਰਵ ਕਰ ਰਿਹਾ ਹੈ ਤੇ ਮਹੱਤਵ ਦੇ ਰਿਹਾ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣੀ ਦੇ ਰੂਪ ਚ ਗੁਰੂ ਤੇਗ ਬਹਾਦਰ ਸਾਹਿਬ ਹਰ ਥਾਈਂ ਵਿਚਰ ਰਹੇ ਹਨ।
ਤੇ ਆਪ ਜੀ ਦੀ ਪ੍ਰਤੀਕਿਰਿਆ ਦੇ ਰੂਪ 'ਚ ਇਸ ਸ਼ਤਾਬਦੀ ਦੇ ਪ੍ਰਤੀ ਆਪ ਕੀ ਬੋਲਣਾ ਚਾਹੋਗੇ, ਕਿਹੜੀ ਸੂਚਨਾ ਦੇਣਾ ਚਾਹੋਗੇ ਸੰਗਤਾਂ ਨੂੰ ਤੇ ਦਰਸ਼ਕਾਂ ਨੂੰ? ਦੇਸ਼ ਵਿਦੇਸ਼ ਦੀ ਸੰਗਤ ਆਪ ਜੀ ਨੂੰ ਸੁਣ ਰਹੀ ਹੈ, ਦੇਖ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕੱਲੂ ਮੈਂ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ। ਐਸੇ ਦੀਨ ਦਿਆਲ ਧੰਨ ਨਾਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਹਿੰਦੁਸਤਾਨ ਦੇ ਵਿੱਚ ਹਿੰਦੂ ਧਰਮ ਦੀ ਰਾਖੀ ਵਾਸਤੇ ਆਪਣੇ ਸੀਸ ਦਾ ਬਲੀਦਾਨ ਦਿੱਤਾ, ਤਿਲਕ ਜੰਝੂ ਦੀ ਰਾਖੀ ਵਾਸਤੇ, ਜੋ ਕਿ ਸਾਢੇ ਤਿੰਨ ਸੌ ਸਾਲਾ ਪਾਤਸ਼ਾਹ ਜੀ ਦੇ ਸ਼ਹੀਦੀ ਗੁਰਪੁਰਬ ਸ਼ਤਾਬਦੀ ਦੇ ਰੂਪ ਦੇ ਵਿੱਚ ਸਾਢੇ ਤਿੰਨ ਸੌ ਸਾਲਾ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਸ਼੍ਰੀ amritsar ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਵੱਲੋਂ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਏ ਜਾ ਰਹੇ ਹਨ, ਜਿਸ ਦੇ ਸਬੰਧ ਵਿੱਚ ਇੱਕੀ ਅਗਸਤ ਤੋਂ gurdwara ਧੋਬੜੀ ਸਾਹਿਬ ਪਾਤਸ਼ਾਹੀ ਨਾਵੀਂ ਅਸਾਮ ਤੋਂ nagar kirtan ਦੀ ਆਰੰਭਤਾ ਹੋ ਚੁੱਕੀ ਹੈ, ਜੋ ਵੱਖ-ਵੱਖ ਪੜਾਵਾਂ ਦੇ ਰਾਹੀਂ nagar kirtan ਹੁੰਦਾ ਹੋਇਆ ਕਲਕੱਤੇ ਦੀ ਧਰਤੀ ਦੇ ਉੱਪਰ ਅੱਜ ਡਨਲਪ ਇਲਾਕੇ ਦੇ ਵਿੱਚ gurdwara ਸਾਹਿਬ ਵਿਖੇ ਇੱਥੋਂ ਅੱਗੋਂ ਵਾਸਤੇ ਰਵਾਨਗੀ ਹੋਵੇਗੀ। ਸੋ ਜਿਸ ਤਰ੍ਹਾਂ ਭਾਈ ਸਾਹਿਬ ਜੀ ਨੇ ਬਚਨ ਕੀਤਾ ਹੈ, ਕਲਗੀਧਰ ਪਾਤਸ਼ਾਹ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਸ ਵਕਤ ਭਾਈ ਜੈਤਾ ਜੀ ਦੇ ਕੋਲੋਂ ਪੁੱਛਿਆ ਕਿ ਜਿਸ ਵਕਤ ਪਿਤਾ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਹੋਈ, ਉਸ ਵਕਤ ਦਿੱਲੀ ਦੇ ਵਿੱਚ ਕਿੰਨੇ ਕੁ ਸਿੱਖ ਸਨ? ਭਾਈ ਜੈਤਾ ਜੀ ਨੇ ਜਵਾਬ ਦਿੱਤਾ, ਆਖਣ ਲੱਗੇ, ਪਾਤਸ਼ਾਹ ਜੀ, ਬਹੁਤ ਸਾਰੇ ਲੋਕਾਂ ਦੀ ਭੀੜ ਸੀ, ਪਰ ਪਤਾ ਨਹੀਂ ਚੱਲ ਰਿਹਾ ਸੀ ਵੀ ਕੌਣ ਸਿੱਖ ਹੈ, ਕੌਣ ਗੈਰ ਸਿੱਖ ਹੈ। ਪਾਤਸ਼ਾਹ ਜੀ ਨੇ ਉਸ ਵਕਤ ਫਿਰ ਬਚਨ ਕੀਤੇ, ਸ਼੍ਰੀ ਕਲਗੀਧਰ ਸੁਣ ਕਰ ਐਸੇ, ਗਰਜਤ ਬੋਲੇ ਜਲ ਧਰ ਜੈਸੇ। ਬੱਦਲ ਦੀ ਤਰ੍ਹਾਂ ਗਰਜਵੀਂ ਹੋਈ ਆਵਾਜ਼ ਦੇ ਵਿੱਚ ਪਾਤਸ਼ਾਹ ਜੀ ਨੇ ਬਚਨ ਕੀਤੇ, ਇਸ ਵਿਧ ਕੋ ਹਉ ਪੰਥ ਬਨਾਵੋ, ਸਕਲ ਜਗਤ ਵਿਖੇ ਪ੍ਰਗਟਾਵੋ। ਜਥਾ ਬ੍ਰਿਕਨ ਮੈਂ ਹੰਸ ਨ ਛਪੈ, ਮ੍ਰਿਗਨ ਮਹਿ ਕੇਹਰ ਜਿਮ ਦਿਪੈ। ਲਾਖੋਂ ਨਰ ਇਕੱਠੇ ਹੋਏ ਜਾਏ, ਸਿੰਘ ਪ੍ਰਿਥਕ ਹੀ ਪਹਿਚਾਨਿਓ ਜਾਏ।
ਜਿਸ ਤਰ੍ਹਾਂ ਜਾਨਵਰਾਂ ਦੇ ਵਿੱਚ ਸ਼ੇਰ ਨਹੀਂ ਛਪਦਾ, ਪੰਛੀਆਂ ਦੇ ਵਿੱਚ ਹੰਸ ਦੀ ਵੱਖਰੀ ਪਹਿਚਾਣ ਹੁੰਦੀ ਹੈ, ਇਸ ਤਰ੍ਹਾਂ ਦਾ ਖਾਲਸਾ ਬਣਾਵਾਂਗਾ ਜੋ ਲੱਖਾਂ ਦੇ ਵਿੱਚ ਹੀ ਜੋ ਬਾਣੀ ਅਤੇ ਬਾਣੇ ਦਾ ਧਾਰਨੀ ਹੋਵੇਗਾ, ਉਹਦੀ ਲੱਖਾਂ ਦੇ ਵਿੱਚ ਵੱਖਰੀ ਪਹਿਚਾਣ ਹੋਵੇਗੀ। ਸੋ ਉਹ ਪਾਤਸ਼ਾਹ ਜੀ ਨੇ ਫਿਰ ਸਮਾਂ ਪਾ ਕੇ ਜੋ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਖਾਲਸਾ ਪੰਥ ਦੀ ਸਾਜਨਾ ਕੀਤੀ, ਜੋ ਸਤਿਗੁਰਾਂ ਨੇ ਰਹਿਤਾਂ ਬਹਿਤਾਂ ਬਖਸ਼ਿਸ਼ ਕੀਤੀ।
ਸਤਿਕਾਰਯੋਗ ਸਾਰੇ ਦਰਸ਼ਕ ਜਨੋ ਤੇ ਸਾਧ ਸੰਗਤ ਜੀ, ਸਾਨੂੰ ਭਾਈ ਸਾਹਿਬ ਜੀ ਨੇ ਬਹੁਤ ਹੀ ਸੰਖੇਪ ਦੇ ਵਿੱਚ ਇਤਿਹਾਸਿਕ ਵੇਰਵਾ ਸਟੀਕ ਰੈਫਰੈਂਸ ਦੇ ਕੇ, ਕਿਉਂਕਿ ਹਿਸਟਰੀ ਉਹੀ ਹੁੰਦੀ ਹੈ ਜਿਹਦਾ ਸਟੀਕ ਰੈਫਰੈਂਸ ਹੋਵੇ, ਜੋ ਟਰੂਲੀ ਕਿਤੋਂ ਆਪਣਾ ਰੈਫਰੈਂਸ ਦਿੰਦੀ ਹੋਵੇ, ਤਾਂ ਇਸ ਘਟਨਾ ਨੂੰ ਤਸਦੀਕ ਦੇ ਕੇ ਆਪਣੀ ਦਲੀਲ ਪਿਛੋਕੜ ਇਤਿਹਾਸ ਨਾਲ ਮਿਲਾ ਕੇ ਗੱਲ ਨੂੰ ਸਿੱਧ ਕੀਤਾ। ਮੈਂ ਬਹੁਤ ਰਿਣੀ ਹਾਂ ਭਾਈ ਸਾਹਿਬ ਜੀ ਦਾ, ਸੰਗਤਾਂ ਵੱਲੋਂ ਵੀ ਬਹੁਤ ਧੰਨਵਾਦ ਕਰਦਾ ਹਾਂ। ਆਪ ਜੀ ਕੋਲ ਹੋਰ ਸਵਾਲ ਨਹੀਂ ਕਰਾਂਗਾ ਕਿਉਂਕਿ ਆਪ ਜੀ ਦਾ ਕਥਾ ਵਿੱਚ ਵੀ ਸਮਾਂ ਹੈ, ਪਰ ਇੱਕ ਆਸ਼ੀਰਵਾਦ ਦੇ ਰੂਪ ਦੇ ਵਿੱਚ ਸੰਗਤਾਂ ਨੂੰ ਸੁਨੇਹਾ ਇਹ ਦਿਓ, ਗੁਰੂ ਸਾਹਿਬ ਦੀ ਇਸ ਸ਼ਹਾਦਤ ਨੂੰ ਸ਼ਤਾਬਦੀ ਦੇ ਰੂਪ 'ਚ ਆਪਾਂ ਆਪਣੇ ਜੀਵਨ 'ਚ ਕਿਸ ਮੰਤਵ 'ਚ ਸਮਰਪਿਤ ਕਰੀਏ, ਉਹ ਮੰਤਵ ਕੀ ਹੋਣਾ ਚਾਹੀਦਾ?
ਸਤਿਗੁਰਾਂ ਦੀ ਜੋ ਸ਼ਹੀਦੀ ਹੈ ਉਹਦਾ ਮੁੱਖ ਸੰਦੇਸ਼ ਤਾਂ ਸਾਰੇ ਹਿੰਦੁਸਤਾਨ ਦੇ ਵਾਸੀਆਂ ਵੱਲ ਵਾਸਤੇ ਹੀ ਹੈ ਕਿ ਜਿਸ ਤਰ੍ਹਾਂ ਸਤਿਗੁਰਾਂ ਨੇ ਜੋ ਇਹ ਦਰਸਾਇਆ ਕਿ ਜਦ ਵੀ ਕੋਈ ਭੀੜ ਪੈਂਦੀ ਹੈ ਉਸ ਵਕਤ ਸਾਨੂੰ ਸ਼ਾਂਤੀ ਨਾਲ, ਕ੍ਰਾਂਤੀ ਦੇ ਨਾਲ, ਹਰ ਤਰੀਕੇ ਦੇ ਨਾਲ, ਜ਼ਬਰ ਨਾਲ, ਸਬਰ ਨਾਲ, ਜਿਵੇਂ ਵੀ ਹੋ ਸਕੇ ਉਹਦਾ ਮੁਕਾਬਲਾ ਕਰਨਾ ਚਾਹੀਦਾ ਹੈ। ਜ਼ੁਲਮ ਕਰਨਾ ਵੀ ਪਾਪ ਹੈ, ਜ਼ੁਲਮ ਜਰਨਾ ਵੀ ਪਾਪ ਹੈ। ਸੋ ਇਹ ਸਤਿਗੁਰਾਂ ਨੇ ਪਰਉਪਕਾਰ ਵਾਸਤੇ ਕੀਤਾ ਹੈ। ਵਿਦਵਾਨਾਂ ਦਾ ਕਥਨ ਹੈ ਕਿ ਮੱਖਣ ਉਸ ਵਕਤ ਪਿਘਲਦਾ ਹੈ ਜਿਸ ਵਕਤ ਉਹਨੂੰ ਖੁਦ ਨੂੰ ਸੇਕ ਲੱਗਦਾ ਹੈ, ਪਰ ਸਤਪੁਰਸ਼ਾਂ ਦਾ ਹਿਰਦਾ ਮੱਖਣ ਨਾਲੋਂ ਵੀ ਕੋਮਲ ਹੋਇਆ ਕਰਦਾ ਹੈ। ਜਦੋਂ ਦੂਸਰਿਆਂ ਨੂੰ ਦੁੱਖ ਪਹੁੰਚਦਾ ਹੈ, ਉਹਨੂੰ ਬਚਾਉਣ ਵਾਸਤੇ ਵੀ ਆਪਣਾ ਬਲੀਦਾਨ ਦੇ ਦਿੰਦੇ ਹਨ। ਸੋ ਇਹ ਸਾਰੇ ਹਿੰਦੁਸਤਾਨ ਦੇ ਵਾਸੀਆਂ ਨੂੰ ਰਿਣੀ ਹੋਣਾ ਚਾਹੀਦਾ ਹੈ ਪਾਤਸ਼ਾਹ ਜੀ ਦਾ, ਕਿਉਂਕਿ ਇਹ ਮਹਾਰਾਜ ਜੀ ਨਾ ਸ਼ਹਾਦਤ ਦਿੰਦੇ ਅੱਜ ਹਿੰਦੁਸਤਾਨ ਦੀ ਤਸਵੀਰ ਕੁਝ ਹੋਰ ਹੋਣੀ ਸੀ। ਜਿਵੇਂ ਆਪਾਂ ਹਿੰਦੁਸਤਾਨ ਨੂੰ ਸੈਕੂਲਰ ਦੇਸ਼ ਮੰਨਦੇ ਹਾਂ, ਧਰਮ ਨਿਰਪੱਖ ਦੇਸ਼ ਮੰਨਦੇ ਹਾਂ, ਸਾਰੇ ਹੀ ਧਰਮਾਂ ਵਾਲੇ ਬੜੇ ਅਮਨ ਚੈਨ ਦੇ ਨਾਲ ਰਹਿ ਰਹੇ ਹਨ। ਜੇਕਰ ਮਹਾਰਾਜ ਜੀ ਸ਼ਹਾਦਤ ਨਾ ਦਿੰਦੇ ਤਾਂ ਕੇਵਲ ਤੇ ਕੇਵਲ ਇੱਥੇ ਇਸ ਤਰ੍ਹਾਂ ਦਾ ਆਪਾਂ ਵਿਵਸਥਾ ਨਹੀਂ ਦੇਖ ਸਕਦੇ ਸਾਂ। ਸੋ ਇਹ ਸਤਿਗੁਰਾਂ ਦਾ ਪਰਉਪਕਾਰ ਹੈ। ਵੱਧ ਤੋਂ ਵੱਧ ਸਤਿਕਾਰ ਅਤੇ ਸਨਮਾਨ ਸਤਿਗੁਰਾਂ ਦੀ ਕੌਮ ਦੇ ਨਾਲ ਵੀ ਮਾਨ ਸਨਮਾਨ ਕਰਨਾ ਚਾਹੀਦਾ ਹੈ ਜੀ।
ਬਹੁਤ ਬਹੁਤ ਧੰਨਵਾਦ। ਇੱਕ ਪੰਕਤੀ ਗੁਰੂ ਸਾਹਿਬ ਜੀ ਦੀ ਯਾਦ ਆ, ਆ ਰਹੀ ਹੈ, ਉਹ ਉਚਾਰ ਕੇ ਸਮਾਪਤੀ ਵੱਲ ਲੈ ਕੇ ਜਾ ਰਿਹਾ ਹੈ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਜਿਸ ਗੁਰੂ ਨੇ ਆਪਣੀ ਸ਼ਹੀਦੀ ਦਿੱਤੀ ਉਹ ਡਰਦਾ ਨਹੀਂ ਸੀਗਾ, ਨਾ ਉਹ ਡਰਿਆ ਸੀਗਾ। ਇਸ ਕਰਕੇ ਗੁਰੂ ਨੇ ਸਾਨੂੰ ਵੀ ਉਹੀ ਬਲ ਦਿੱਤਾ ਹੈ, ਸਾਨੂੰ ਵੀ ਉਹੀ ਤਾਕਤ ਦਿੱਤੀ ਜਿਹੜੀ ਭਾਈ ਸਾਹਿਬ ਜੀ ਨੇ ਗੁਰੂ ਸਾਹਿਬ ਜੀ ਦੇ ਸੰਦੇਸ਼ ਦੇ ਰਾਹੀਂ ਸਾਡੇ ਨਾਲ ਸਾਂਝੀ ਕੀਤੀ। ਮੈਂ ਸਾਰੇ ਦਰਸ਼ਕਾਂ ਦਾ ਸਮੁੱਚੀ ਵਿਸ਼ਵ ਦੀ ਸਿੱਖ ਕੌਮ ਵੱਲੋਂ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ, ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਹੈੱਡ ਗ੍ਰੰਥੀ ਦਰਬਾਰ ਸਾਹਿਬ ਸ੍ਰੀ amritsar ਆਪ ਜੀ ਦਾ ਅਤੇ ਡਨਲਪ gurdwara ਸਿੱਖ ਸੰਗਤ ਦੀ ਸਮੁੱਚੀ ਕਮੇਟੀ ਦਾ ਧੰਨਵਾਦ ਕਰਦਾ ਹਾਂ। ਆਪ ਜੀ ਨੇ ਸਫ਼ਰ ਹੋਰ ਕਰਨਾ ਹੈ, ਅਜੇ nagar kirtan ਹੋਰ ਸਟੇਟਾਂ ਵਿੱਚ ਜਾਏਗਾ। ਸਾਰੀਆਂ ਸੰਗਤਾਂ ਦੀਆਂ, ਕੌਮ ਦੀਆਂ ਸ਼ੁਭ ਕਾਮਨਾਵਾਂ ਆਪ ਜੀ ਦੇ ਨਾਲ ਰਹਿਣਗੀਆਂ। ਸਾਨੂੰ ਵੀ ਤੁਸੀਂ ਆਸ਼ੀਰਵਾਦ ਦਿਓ, ਸੱਚ ਦੇ ਰਸਤੇ ਤੇ ਚੱਲ ਸਕੀਏ, ਸੱਚੀ ਖਬਰ ਲਗਾ ਸਕੀਏ, ਨਾ ਕਿਸੇ ਤੋਂ ਦਬੀਏ, ਨਾ ਕਿਸੇ ਤੋਂ ਝੁਕੀਏ, ਗੁਰੂ ਦਾ ਆਸਰਾ ਤੱਕ ਕੇ ਜੋ ਜਸ ਤਸ ਸੱਚ ਹੈ ਉਸ ਨੂੰ ਅਸੀਂ ਸਨਮੁਖ ਰੱਖੀਏ। ਤੇ ਅਗਲੀ ਸੂਚਨਾ ਤੱਕ ਸਾਡੇ ਨਾਲ ਦਰਸ਼ਕ ਜਨੋ ਬਣੇ ਰਹੋ। ਫਿਰ ਅਸੀਂ ਇੱਕ ਅਗਲੇ ਮਹਿਮਾਨ ਨੂੰ ਲੈ ਕੇ ਆਪ ਜੀ ਦੇ ਸਨਮੁਖ ਆਵਾਂਗੇ। ਉਦੋਂ ਤੱਕ ਲਈ ਇਜਾਜ਼ਤ ਚਾਹੁੰਦਾ ਮੈਂ ਕਿਰਨਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।